ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ 40 ਮੁਕਤਿਆਂ ਦੀ ਯਾਦ ਵਿੱਚ ਲੱਗਣ ਵਾਲੇ ਮੇਲਾ ਮਾਘੀ ਦੇ ਵਿੱਚ ਲੱਗਣ ਵਾਲੇ ਮਨੋਰੰਜਨ ਮੇਲੇ ਦਾ ਟੈਂਡਰ 1 ਕਰੋੜ 31 ਲੱਖ ਰੁਪਏ ਵਿੱਚ ਵਰਿੰਦਰ ਕਪੂਰ ਦੇ ਨਾਮ ਤੇ ਠੇਕਾ ਹੋਇਆ। ਇਹ ਮੇਲਾ 1-1-26 ਤੋਂ ਲੈ ਕੇ 28-2-26 ਤੱਕ ਚੱਲੇਗਾ।
31 ਲਿਖਿਆ, 31।
ਨਹੀਂ ਭਾਜੀ, 21 ਵਰਡਸ ਵੀ ਲਿਖਿਆ ਹੋਇਆ ਹੈ।
ਨਹੀਂ, ਆ ਇੰਗਲਿਸ਼ ਵੀ ਲਿਖਿਆ ਨਾ।
ਇੰਗਲਿਸ਼ ਲਿਖਿਆ ਹੋਇਆ।
ਆ ਦੇਖੋ।
ਬੋਲੋ ਜੀ, ਖਿੱਚੀ ਫੋਟੋ ਦੇਖ, ਖਿੱਚੀ ਫੋਟੋ ਕਿੱਥੋਂ ਯਾਰ?
30 ਲਿਖਿਆ ਹੋਇਆ, ਆ ਦੇਖੋ। 3 31 ਕਿੱਥੇ ਲਿਖਿਆ, ਮੈਨੂੰ ਇੱਕ ਵਾਰੀ ਦਿਖਾ ਦਿਓ। ਆਹ ਚੈੱਕ ਕਰ ਲਓ।
ਇਹ ਤਾਂ ਯਾਰ ਤੁਸੀਂ ਲਿਖਣਾ ਸੀ ਨਾ ਹੁਣ।
ਹਾਂ,
ਇਹ ਚ ਹੁਣ ਸਾਡਾ ਤਾਂ ਕੋਈ
ਤੇ ਜਿਹੜਾ ਸਰ ਉਹਦੇ ਵਿੱਚ ਲਿਖਿਆ ਸੀ ਜੀ।
ਇਹਦੇ ਚ ਵੀ ਸਰ ਦੂਜਾ ਮੈਂ ਤਾਂ ਹੀ ਕਿਹਾ ਸਰ ਕੀਤਾ ਹੋਇਆ ਉਹਨੂੰ, ਨਹੀਂ ਤਾਂ ਪਹਿਲੇ ਹੀ ਨਹੀਂ ਕਹਿਣਾ ਸੀ।
31 ਹੀ ਹੈ ਨਾ ਯਾਰ। 31 ਹੈ ਯਾਰ ਵਰਿੰਦਰ, ਐਵੇਂ ਰੌਲਾ ਨਾ
ਮੈਂ ਤੁਹਾਨੂੰ ਕਹਿੰਦਾ ਹੀ ਨਹੀਂ, ਉਹ ਚ ਰੋਲੇ ਵਾਲੀ ਗੱਲ ਹੀ ਨਹੀਂ ਸਰ। ਇਹ ਚ ਕਿਹੜੀ ਗੱਲ ਆ, ਉਹ ਤਾਂ ਆਪਣੇ ਸਾਹਮਣੇ ਪ੍ਰੂਫ ਹੋ ਜਾਊਗਾ, ਕਿਹੜੀ ਗੱਲ ਹੈ ਜੀ। ਮੈਂ ਤਾਂ ਤਾਂ ਹੀ ਉਦੋਂ ਵੀ ਤਾਂ ਹੀ ਉੱਠ ਕੇ ਨਾਲ ਹੀ ਗਿਆ।
ਓਵਰ ਰਾਈਟਿੰਗ ਹੈ ਜੀ।
ਮੈਂ ਤਾਂ ਤਾਂ ਹੀ ਉਹਨੂੰ
ਹਾਂ।
ਹਾਂਜੀ ਮੈਮ, 31।
ਠੀਕ ਹੈ ਜੀ, ਔਰ ਬਾਕੀ ਸਾਰਿਆਂ ਦੇ ਡਰਾਫਟ ਦੇ ਦਿਓ।
ਠੀਕ ਹੈ ਜੀ।
ਠੀਕ ਹੈ ਜੀ।
ਪਰ ਵਰਿੰਦਰ ਕਪੂਰ ਨੇ ਜੀ 1 ਕਰੋੜ 31 ਲੱਖ ਰੁਪਏ ਜੀ।
ਧੰਨਵਾਦ।
1 ਕਰੋੜ 31 ਲੱਖ ਰੁਪਏ ਜੀ। ਨਹੀਂ, 31 ਲੱਖ ਹੀ ਸੀ।
ਨਹੀਂ ਵਰਿੰਦਰ, ਅਸੀਂ ਤਾਂ ਯਾਰ ਹੁਣ 31 ਕੰਸੀਡਰ
ਹਾਂਜੀ।
ਉਹ ਤੁਸੀਂ ਦੇਖ ਲਓ ਸਰ।
ਓਵਰ ਰਾਈਟਿੰਗ ਹੋਈ ਹੋਈ ਹੈ। ਅਗਲਾ ਬੋਲੋ ਯਾਰ।
ਉਸ ਤੋਂ ਬਾਅਦ ਜੀ ਪ੍ਰੀਤਮ ਸਿੰਘ 1 ਕਰੋੜ 13 ਲੱਖ ਜੀ।
ਠੀਕ ਹੈ।
ਉਸ ਤੋਂ ਬਾਅਦ ਜਸਵਿੰਦਰ ਸਿੰਘ 1 ਕਰੋੜ 10 ਲੱਖ 52 ਹਜ਼ਾਰ।
ਇਹ ਤਿੰਨ ਹੈ ਜੀ ਪਹਿਲੇ।
ਠੀਕ ਹੈ ਜੀ।
ਠੀਕ ਹੈ, ਡਰਾਫਟ ਆਏ ਹੋਏ ਸਾਰੇ?
ਹਾਂਜੀ, ਡਰਾਫਟ ਆਏ। ਸਨੀ ਜੀ, ਉਲਝਾਇਆ ਨਾ ਕਰੋ ਵਿੱਚ, ਪਤਾ ਕੀ ਗੱਲ ਹੈ?
ਮੇਲੇ ਦਾ ਟੈਂਡਰ ਹੋਇਆ ਅੱਜ, ਕਿਹਨੂੰ ਟੈਂਡਰ ਮਿਲਿਆ, ਕਿੰਨੀ ਬੋਲੀ ਲੱਗੀ, ਕਿੱਥੋਂ ਸਟਾਰਟ ਹੋਈ?
ਮੋਬਾਈਲ ਵਿੱਚ ਆ ਰਹੇ ਆ।
ਹਾਂਜੀ, ਅੱਜ ਮਾਘੀ ਮੇਲੇ ਦੇ ਵਿੱਚ ਲੱਗਣ ਵਾਲੇ ਮਨੋਰੰਜਨ ਮੇਲੇ ਦੇ ਠੇਕੇ ਤੇ ਦੇਣ ਸੰਬੰਧੀ ਅੱਜ ਬੋਲੀ ਹੋਈ ਸੀ। ਉਸ ਦੇ ਵਿੱਚ ਕੁੱਲ 8 ਯਾਨੀ ਕਿ ਜਿਹੜੇ ਲਿਫਾਫਾ ਬੰਦ ਟੈਂਡਰ ਪ੍ਰਾਪਤ ਹੋਏ ਸੀ। 1 ਕਰੋੜ 10 ਲੱਖ ਰੁਪਇਆ ਰਿਜ਼ਰਵ ਪ੍ਰਾਈਸ ਤੋਂ ਸ਼ੁਰੂ ਹੋਈ ਸੀ ਬੋਲੀ ਤੇ ਸਭ ਤੋਂ ਵੱਧ 1 ਕਰੋੜ 31 ਲੱਖ ਸਾਡੇ ਕੋਲ ਜਿਹੜੀ ਸੀ ਰਕਮ ਦਾ ਟੈਂਡਰ ਪ੍ਰਾਪਤ ਹੋਇਆ ਸੀ, ਉਹਨਾਂ ਦੀ ਫੇਵਰ ਦੇ ਵਿੱਚ ਗਿਆ ਹੈ।
ਉਹਦਾ ਨਾਂ ਕੀ ਟੈਂਡਰ ਕਰਦਾ ਜੀ ਹੋਇਆ ਜੀ, ਜਿਹਦੇ ਨਾਂ ਤੇ ਹੋਇਆ?
ਵਰਿੰਦਰ ਕਪੂਰ।
ਮੈਮ, ਕਦੋਂ ਲੈ ਕੇ ਕਦੋਂ ਤੱਕ ਦਾ ਟੈਂਡਰ ਹੈਗਾ, ਕਿੰਨੀ ਦੇਰ ਦਾ ਮੇਲਾ ਇਹ ਲੱਗਣਾ ਹੈ?
ਇਹ ਮੇਲਾ 1-1-26 ਤੋਂ ਲੈ ਕੇ 28-2-26 ਤੱਕ ਚੱਲੇਗਾ।
ਠੀਕ ਹੈ ਮੈਮ, thank you.
Varinder Kapoor the company ਤੋਂ ਮਾਘੀ ਦੇ ਮੇਲੇ ਦੀ ਡੇਟਾਂ ਸੇਮ ਹੀ ਹੁੰਦੀ ਹੈ ਭਾਜੀ, ਉਹੀ ਮਾਘੀ ਦੇ ਮੇਲੇ ਦਾ ਟੈਂਡਰ ਹੋਇਆ ਜੀ।
ਤੇ ਕਿੰਨੇ ਤੋਂ ਬੋਲੀ ਸ਼ੁਰੂ ਹੋਈ ਸੀ ਤੇ ਕਿੰਨੀ ਤੁਸੀਂ
1:10 ਤੋਂ ਬੋਲੀ ਹੋਈ ਸੀ ਸਰ ਸ਼ੁਰੂ।
ਤੇ ਤੁਸੀਂ ਕਿੰਨੀ ਬੋਲੀ ਲਾਈ ਹੈ?
1:31 ਹੈ, ਇੱਕ ਥੋੜੀ ਜਿਹੀ ਕਨਫਿਊਜ਼ਨ ਹੈ 1:31 ਤੇ 1:21 ਦੀ, ਉਹ ਕਲੀਅਰ ਹੋ ਜੂਗੀ। 1:21 ਭਰੀ ਸੀਗੀ, ਉਹ ਕਹ ਰਹੇ 31 ਹੈ, ਉਹਦੀ ਕਨਫਿਊਜ਼ਨ ਥੋੜੀ ਜਿਹੀ ਕਲੀਅਰ ਹੋ ਜੂਗੀ। ਫਾਰਮ ਦੇ ਦਿੱਤੇ, ਸਾਰਾ ਕੁਝ ਲਿਖਿਆ ਹੋਇਆ ਉਹ 'ਚ।
ਇਸ ਵਾਰ ਕੀ ਨਵਾਂ ਲੈ ਕੇ ਆ ਰਹੇ ਹੋ?
ਇਸ ਵਾਰ ਕੁਛ ਨਾ ਕੁਛ ਨਵਾਂ ਜ਼ਰੂਰ ਲੈ ਕੇ ਆਵਾਂਗੇ, ਜਿੱਦਾਂ ਮੁਕਤਸਰ ਵਾਸੀਆਂ ਨੂੰ ਪਿਛਲੀ ਵਾਰੀ ਹੋਰ ਨਵੀਆਂ ਚੀਜ਼ਾਂ ਦਿੱਤੀਆਂ ਸੀ, ਇਸ ਵਾਰ ਹੋਰ ਵੀ ਇਸ ਤੋਂ ਨਵੀਆਂ ਚੀਜ਼ਾਂ ਆਉਣਗੀਆਂ।
ਇਹ ਮੇਲਾ ਕਦੋਂ ਸ਼ੁਰੂ ਹੋਣਾ ਤੇ ਕਦੋਂ ਤੱਕ ਚੱਲੂਗਾ?
1 ਤਰੀਕ ਤੋਂ ਸਟਾਰਟ ਹੋਊਗਾ ਸਰ, 28 ਤਰੀਕ ਤੱਕ, 28 ਫਰਵਰੀ ਤੱਕ, 1 ਜਨਵਰੀ ਤੋਂ 28 ਫਰਵਰੀ ਤੱਕ।